ਹੈਲੋ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਕਿੱਦਾਂ, ਸਭ ਠੀਕ ਹੋ? ਸਾਰੇ ਵਧੀਆ ਵਧੀਆ ਪ੍ਰੈਕਟਿਸ ਕਰਦੇ ਹੋਵੋਗੇ I hope ਤੁਸੀਂ। ਤੇ ਅੱਜ ਆਪਾਂ ਤੁਹਾਨੂੰ ਟੂਲ ਦੀ ਫੁਲਕਾਰੀ ਦਾ ਅਗਲਾ ਸਟੈਪ ਦੱਸਾਂਗੇ, ਕਿਉਂਕਿ ਕੱਲ੍ਹ ਆਪਾਂ ਤੁਹਾਨੂੰ ਜਿਹੜੀ ਵੀਡੀਓ ਪਾਈ ਸੀ, ਆਪਾਂ ਉਹਦੀ ਆਊਟਲਾਈਨਿੰਗ ਦੀ ਪਾਈ ਸੀ ਕਿ ਧਾਗੇ ਖਿੱਚ ਕੇ ਆਪਾਂ ਕਿਸ ਤਰ੍ਹਾਂ ਉਹਦੀ ਆਊਟਲਾਈਨਿੰਗ ਕਰ ਸਕਦੇ ਹਾਂ। ਅੱਜ ਆਪਾਂ ਆਊਟਲਾਈਨਿੰਗ ਕਰੀ ਹੋਈ ਹੈ, ਆਪਾਂ ਅੱਜ ਅਗਲਾ ਸਟੈਪ ਜਿਹੜਾ ਉਹਦਾ ਬੂਟੀ ਬਣਾਉਣ ਦਾ ਜੀ, ਆਪਾਂ ਉਹ ਸਟਾਰਟ ਕਰਾਂਗੇ। ਅੱਜ ਆਪਾਂ ਤੁਹਾਨੂੰ ਦਿਖਾਈਏ। ਇਹ ਵਾਲੇ ਆਪਾਂ ਧਾਗੇ ਖਿੱਚ ਕੇ ਇਹਦੀ ਆਊਟਲਾਈਨਿੰਗ ਕਰ ਲਈ ਸੀ ਤੇ ਆਪਾਂ ਇਹਨੂੰ ਡਿਵਾਈਡ ਵੀ ਕਰ ਲਿਆ ਸੀ, ਵੰਡ ਲਿਆ ਸੀ ਸਾਰੇ ਨੂੰ ਚਾਰ ਬਾਕਸ ਦੇ ਵਿੱਚ। ਇਹ ਬਾਕਸ ਜਿਹੜੇ ਹੈਗੇ ਆ, ਤਾਂ ਇਹਨਾਂ ਨੂੰ ਵੀ ਆਪਾਂ ਅਲੱਗ-ਅਲੱਗ ਵੰਡ ਸਕਦੇ ਆ, ਚਾਰੇ ਅਲੱਗ-ਅਲੱਗ ਵੰਡ ਸਕਦੇ ਆ, ਪਰ ਉਹ ਜ਼ਿਆਦਾ ਬਰੀਕਲੀ ਹੋ ਜਾਂਦਾ ਕੰਮ। ਪਰ ਆਪਾਂ ਇਹਨੂੰ ਸਿਰਫ ਇੰਨਾ ਕੀ ਬਣਾਵਾਂਗੇ, ਫਿਰ ਇਹਦੇ ਵਿੱਚ ਆਪਾਂ ਕ੍ਰੋਸਿੰਗ ਦਾ ਜਿਹੜਾ ਜਾਲ ਪਾਵਾਂਗੇ ਤਾਂ ਕਿ ਇਹ ਜਿਹੜਾ ਖਾਲੀ ਖਾਲੀ ਆ ਇਹ ਨਾ ਦਿਖੇ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਕੋਰਨਰ ਵਾਲੀ ਬੂਟੀ ਦੇ ਬਾਰੇ ਸਮਝਾਵਾਂਗੇ। ਇਹਦੀ ਪਹਿਲਾਂ ਵੀ ਮੈਂ ਵੀਡੀਓ ਪਾਈ ਹੋਈ ਆ ਤੇ ਹੁਣ ਵੀ ਮੈਂ ਤੁਹਾਨੂੰ ਇਹ ਦੁਬਾਰਾ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਵੀ ਇਹ ਬਣਦਾ ਕਿਸ ਤਰ੍ਹਾਂ। ਇੱਥੋਂ ਆਪਾਂ ਸਟਾਰਟ ਕਰਾਂਗੇ। ਜਿਹੜੀਆਂ ਆਪਾਂ ਇਹ ਸਟਿਚ ਲਾਈਆਂ ਨੇ, ਆਪਾਂ ਇਹਨਾਂ ਦੇ ਨਾਲ ਹੀ ਇਹਨੂੰ ਬਣਾਉਣਾ ਇਹ ਵਾਲੀ ਬੂਟੀ। ਇਹ ਤੁਸੀਂ ਜ਼ਿਆਦਾ ਛੋਟੀਆਂ ਨਹੀਂ ਲਾਉਣੀਆਂ, ਬੂਟੀ ਦੀ ਜਿਹੜੀ ਡੰਡੀ ਆਪਾਂ ਚੌੜੀ ਰੱਖਣੀ ਆ ਉਹਦੇ ਅਕੋਰਡਿੰਗ ਲਾਉਣੀ ਆ। ਇਸ ਤਰ੍ਹਾਂ ਜਿਹੜਾ ਇਹਨੂੰ ਟੇਢਾ ਸਟੈਪ ਵਾਈਜ਼ ਸਟੈਪ ਆਪਾਂ ਚੱਕ ਕੇ ਫਿਲ ਕਰਨਾ। ਇਸ ਤਰ੍ਹਾਂ ਜਿੰਨੀ ਇਹਦੀ ਲੰਬਾਈ ਚੌੜਾਈ ਆ, ਆਪਾਂ ਉਹਨੂੰ ਆਪਾਂ ਨਿਸ਼ਾਨ ਨਾਲ ਲਾ ਕੇ ਵੀ ਰੱਖ ਸਕਦੇ ਹਾਂ ਜਾਂ ਫਿਰ ਅੰਦਾਜ਼ੇ ਨਾਲ ਉਹਨੂੰ ਮਿਣ ਕੇ ਆਪਾਂ ਨਾਲ ਦੀ ਨਾਲ ਫੂਟੇ ਜਾਂ ਸਕੇਲ ਦੀ ਮਦਦ ਨਾਲ ਆਪਾਂ ਪ੍ਰੋਪਰ ਕਰ ਸਕਦੇ ਹਾਂ। ਜਦੋਂ ਤੁਸੀਂ ਕਰ ਲਓਗੇ, ਤੁਹਾਨੂੰ ਪ੍ਰੈਕਟਿਸ ਹੋ ਜੂਗੀ, ਫਿਰ ਤੁਸੀਂ ਅੰਦਾਜ਼ੇ ਨਾਲ ਵੀ ਉਸ ਚੀਜ਼ ਨੂੰ ਦੇਖ ਸਕਦੇ ਹੋ। ਹੁਣ ਆਪਾਂ ਇੱਥੋਂ ਇਹਦੇ ਦੋ ਜਿਹੜੇ ਆਪਾਂ ਸਟੈਪ ਤਿੰਨ ਘਟਾਵਾਂਗੇ, ਫਿਰ ਇਹਦੀ ਸੀਧ 'ਚ ਜਿਹੜਾ ਆਹ ਵਾਲਾ ਟਾਂਕਾ, ਇੱਥੋਂ ਆਪਾਂ ਇੱਕ ਟਾਂਕਾ ਹੋਰ ਚੱਕਾਂਗੇ ਨੈਕਸਟ ਇਹਦੀ ਪੱਤੀ ਬਣਾਉਣ ਵਾਸਤੇ, ਤਾਂ ਕਿ ਜਿਹੜੀ ਇਹਦੀ ਆਹ ਵਾਲੀ ਇੱਥੇ ਤੱਕ ਆ ਜਾਵੇ ਸੇਧ ਆ ਜਿਹੜੀ ਇਹਦੀ। ਇਹ ਸਾਰਾ ਆਪਾਂ ਬਿਨਾਂ ਛਾਪੇ ਤੋਂ ਕੱਢ ਰਹੇ ਹਾਂ।
ਆਪਾਂ ਤੁਹਾਨੂੰ ਇਹਦੀ ਬੈਕ ਵੀ ਦਿਖਾਵਾਂਗੇ ਫਿਰ। ਹੁਣ ਆ ਗਈ ਇਹਦੀ ਜਿਹੜੀ ਆਹ ਵਾਲੀ ਨੈਕਸਟ ਜਿਹੜੀ ਇਹਦੀ ਸਟਿਚ ਲਾਈ ਆਪਾਂ ਨੇ, ਇੱਥੋਂ ਆਪਾਂ ਸਟਾਰਟ ਕਰਾਂਗੇ। ਇਹ ਵਾਲਾ ਹੁਣ ਆਪਣਾ ਕੰਪਲੀਟ ਹੋ ਗਿਆ। ਸਟਿਚ ਹੋਰ ਲੱਗਣੀ ਇੱਥੇ, ਉਸ ਤੋਂ ਬਾਅਦ ਇਹ ਇੱਥੇ ਆਏਗਾ। ਇਹਦੀ ਇੱਕ ਸਾਈਡ ਦੀ ਇਹ ਵਾਲੀ ਪੱਤੀ ਬਣ ਗਈ। ਹੁਣ ਨੈਕਸਟ ਆਪਾਂ ਇੱਧਰੋਂ, ਤੁਸੀਂ ਉੱਪਰੋਂ ਵੀ ਸਟਾਰਟ ਕਰ ਸਕਦੇ ਹੋ ਤੇ ਹੇਠਾਂ ਤੋਂ ਵੀ ਇਹਨੂੰ ਇੱਥੋਂ, ਪਰ ਜੇ ਤੁਸੀਂ ਸਿੱਖਣ ਵਾਲੇ ਹੋ ਤਾਂ ਤੁਸੀਂ ਹੇਠਾਂ ਤੋਂ ਇਹਨੂੰ ਦੁਬਾਰਾ ਸਟਾਰਟ ਕਰੋ, ਇਹਨੂੰ ਬੈਕ ਲਿਆਓ ਟਾਂਕੇ ਨੂੰ, ਕਿਉਂਕਿ ਇੱਧਰੋਂ ਹੀ ਤੁਹਾਡੀ ਜਿਹੜੀ ਇਹ ਸਿੱਖਣ ਦੇ ਹੱਥ ਦੇ ਵਿੱਚ ਸਫਾਈ ਆਊਗੀ। ਜੇ ਤੁਸੀਂ ਉੱਪਰ ਤੋਂ ਨੀਚੇ ਨੂੰ ਲੈ ਕੇ ਆਓਗੇ, ਤੁਹਾਡੇ ਜਿਹੜੇ ਟਾਂਕਿਆਂ ਦੇ ਵਿੱਚ ਉਹ ਫਰਕ ਪੈ ਜਾਣਾ। ਕੋਸ਼ਿਸ਼ ਇਹੀ ਕਰੋ ਸਿੱਖਣ ਵਾਲੇ ਜਿਹੜੇ ਹੁੰਦੇ ਆ, ਜਿੱਥੋਂ ਆਪਾਂ ਸਟਾਰਟ ਕਰੀ ਆ ਇੱਥੋਂ ਆਪਾਂ ਖਤਮ ਕਰਕੇ ਵਾਪਸ ਆ ਜਾਓ, ਫੇਰ ਇੱਧਰੋਂ ਸਟਾਰਟ ਕਰੋ। ਜਦੋਂ ਤੁਹਾਨੂੰ ਆ ਗਿਆ ਫਿਰ ਤੁਸੀਂ ਆਪਣੇ ਅੰਦਾਜ਼ੇ ਨਾਲ ਚਾਹੇ ਇੱਧਰੋਂ ਸਟਾਰਟ ਕਰਕੇ ਇੱਧਰੋਂ ਸ਼ੁਰੂ ਕਰਕੇ ਲਾਸਟ 'ਚ ਖਤਮ ਕਰ ਦਿਓ, ਫਿਰ ਕੋਈ ਚੱਕਰ ਨਹੀਂ। ਆਪਾਂ ਤੁਹਾਨੂੰ ਇਹਦਾ ਬੈਕ ਪਾਰਟ ਵੀ ਦਿਖਾਵਾਂਗੇ। ਪਿੱਛੇ ਵੀ ਇਹਦੇ ਕੋਈ ਆਪਾਂ ਨੋਟ ਨਹੀਂ ਲਗਾਈ। ਇਹ ਜਿਹੜਾ ਟਾਂਕਾ ਆਪਾਂ ਲਗਾਉਂਦੇ ਹਾਂ ਨਾ, ਇਸ ਸਟਿਚ ਦੇ ਅਕੋਰਡਿੰਗ ਲਗਾਉਂਦੇ ਹਾਂ, ਜਿੰਨੀ ਇਸ ਸਟਿਚ ਦੀ ਲੰਬਾਈ ਹੈ। ਹੁਣ ਆਪਾਂ ਨੈਕਸਟ ਜਿਹੜਾ ਇਹ ਵਾਲਾ ਸਟਿਚ ਆ, ਇਹਦੇ ਅਕੋਰਡਿੰਗ ਇਹਨੂੰ ਲੈ ਕੇ ਜਾਂਦੇ ਹਾਂ।
ਫਿਰ ਇਸ ਤਰ੍ਹਾਂ ਆਪਾਂ ਲਾਸਟ ਵਾਲਾ ਜਿਹੜਾ ਕੰਪਲੀਟ ਕਰ ਲਾਂਗੇ। ਬੈਕ ਆ ਸਕਦੇ, ਜੇ ਅੱਗੇ ਜਾ ਕੇ ਇਹ ਬਣਾਉਣਾ ਫਿਰ ਇੱਥੋਂ ਸਟਿਚ ਅੱਗੇ ਲੈ ਕੇ ਜਾਣਾ। ਨਹੀਂ ਤੁਸੀਂ ਜੇ ਖਤਮ ਕਰਨਾ ਇੱਥੇ ਖਤਮ ਵੀ ਕਰ ਸਕਦੇ ਹੋ। ਇਸ ਤੋਂ ਬਾਅਦ ਮੈਂ ਤੁਹਾਨੂੰ ਇਹਦੀ ਬੈਕ ਵੀ ਦਿਖਾਵਾਂਗੀ ਵੀ ਇਹ ਪਿੱਛੇ ਤੋਂ ਕਿਵੇਂ ਦਾ ਬਣਿਆ। ਦੇਖੋ, ਪਿੱਛੇ ਵੀ ਇਹਦੀ ਜਿਹੜੀ ਆ ਪੂਰੀ ਫਿਨਿਸ਼ਿੰਗ ਆ, ਕੋਈ ਨੋਟ ਨਹੀਂ ਆਪਾਂ ਇੱਥੇ ਦਿਖਾ ਰਹੇ, ਸਿਰਫ ਓਨਲੀ ਇਹਦਾ ਰਨਿੰਗ ਸਟਿਚ ਦਿਖ ਰਿਹਾ। ਤੁਹਾਨੂੰ ਅੱਜ ਦੀ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਸਮਝ ਆਈ, ਇਹ ਵੀ ਦੱਸਿਓ, ਠੀਕ ਆ ਜੀ। ਤੇ ਜੇ ਵੀਡੀਓ ਜ਼ਿਆਦਾ ਵਧੀਆ ਲੱਗਦੀ ਤਾਂ ਅੱਗੇ ਸ਼ੇਅਰ ਵੀ ਕਰਿਆ ਕਰੋ, ਲਾਈਕ ਕਰਿਆ ਕਰੋ। Thank you.